Punjab Reporter ਵੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ। ਅੱਜ ਦੀ ਪੜਤਾਲ ਦੇ ਵਿੱਚ ਚਰਚਾ ਹੋਏਗੀ ਰਾਹੁਲ ਗਾਂਧੀ ਦੀ, ਰਾਹੁਲ ਗਾਂਧੀ ਦੇ ਨੈਰੇਟਿਵ ਦੀ, ਕਿਵੇਂ ਰਾਹੁਲ ਗਾਂਧੀ ਪਿਛਲੇ ਕਾਫੀ ਦਿਨਾਂ ਤੇ ਭਾਰਤੀ ਜਨਤਾ ਪਾਰਟੀ ਜਾਂ ਫਿਰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੇ ਚੋਣ ਕਮਿਸ਼ਨ ਤੇ ਵੋਟ ਖਰੀਦੀ ਦਾ, ਵੋਟ ਚੋਰੀ ਦਾ ਆਰੋਪ ਲਗਾ ਕਰ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਰਾਹੁਲ ਗਾਂਧੀ ਨੇ ਅੱਜ ਕੱਲ੍ਹ ਬਿਹਾਰ ਦੇ ਵਿੱਚ ਅਭਿਆਨ ਛੇੜਿਆ ਹੋਇਆ ਹੈ। ਉਹਨਾਂ ਨੇ ਵੋਟ ਅਧਿਕਾਰ ਯਾਤਰਾ ਵੀ ਕੱਢੀ ਤੇ ਯਾਤਰਾ ਦੇ ਦੌਰਾਨ ਲੱਖਾਂ ਦੇ ਹਿਸਾਬ ਤੇ ਬਹੁਤ ਲੋਕ ਉਹਨਾਂ ਦੇ ਨਾਲ ਜੁੜੇ ਤੇ ਭੀੜ ਦੇਖ ਕੇ ਤੁਸੀਂ ਆਈਡੀਆ ਲਗਾ ਸਕਦੇ ਹੋ ਕਿ ਨਾਓ ਰਾਹੁਲ ਗਾਂਧੀ ਦਾ ਜਿਹੜਾ ਵੋਟ ਚੋਰੀ ਦਾ ਨੈਰੇਟਿਵ ਹੈ, ਉਹ ਕਿਤੇ ਨਾ ਕਿਤੇ ਕਾਮਯਾਬ ਹੁੰਦਾ ਦਿਖਾਈ ਦੇ ਰਿਹਾ ਹੈ। ਲੋਕ ਹਜ਼ਾਰਾਂ ਦੇ ਲੱਖਾਂ ਦੀ ਗਿਣਤੀ ਦੇ ਵਿੱਚ ਉਹਨਾਂ ਦੀ ਯਾਤਰਾ ਦੇ ਨਾਲ ਜੁੜ ਰਹੇ ਨੇ ਤੇ ਸਵਾਲ ਇਹ ਹੈਗਾ ਕਿ ਰਾਹੁਲ ਗਾਂਧੀ ਦਾ ਨੈਰੇਟਿਵ ਕਿੰਨਾ ਸੱਚਾ ਹੈ, ਕਿੰਨਾ ਝੂਠਾ ਹੈ ਤੇ ਕਿਵੇਂ ਭਾਰਤੀ ਜਨਤਾ ਪਾਰਟੀ ਹੁਣ ਉਸ ਦਾ ਤੋੜ ਕੱਢਣ ਦੇ ਵਿੱਚ ਲੱਗੀ ਹੋਈ ਹੈ। ਪਹਿਲਾਂ ਰਾਹੁਲ ਗਾਂਧੀ ਦੀ ਗੱਲ ਕਰ ਲੈਂਦੇ ਹਾਂ। ਰਾਹੁਲ ਗਾਂਧੀ ਦਾ ਇਹ ਐਲੀਗੇਸ਼ਨ ਹੈ ਕਿ ਬਿਹਾਰ ਦੇ ਵਿੱਚ ਜਾਣ ਬੂਝ ਕੇ ਪੈਂਸਠ ਲੱਖ ਜਿਹੜੇ ਵੋਟਰ ਨੇ, ਉਹਨਾਂ ਦੇ ਨਾਂ ਵੋਟਰ ਲਿਸਟ ਤੇ ਹਟਾ ਦਿੱਤੇ ਗਏ। ਉਹਨਾਂ ਨੇ ਇਸ ਨੂੰ ਇੱਕ ਚਾਲ ਦੱਸਿਆ ਤੇ ਉਸ ਤੋਂ ਬਾਅਦ ਇਹ ਜਿਹੜਾ ਮਾਮਲਾ ਹੈ ਉਹ ਭਖ ਗਿਆ। ਸੁਪਰੀਮ ਕੋਰਟ ਦੀ ਨਿਗਰਾਨੀ ਦੇ ਵਿੱਚ ਵੀ ਆਇਆ। ਸੁਪਰੀਮ ਕੋਰਟ ਨੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ, ਚੋਣ ਕਮਿਸ਼ਨ ਨੂੰ ਇਹ ਡਾਇਰੈਕਸ਼ਨ ਦਿੱਤੀ ਕਿ ਜਿਨ੍ਹਾਂ ਲੋਕਾਂ ਦੇ ਨਾਂ ਵੋਟਰ ਲਿਸਟ ਤੇ ਡਿਲੀਟ ਕੀਤੇ ਗਏ ਸੀ, ਉਹਨਾਂ ਨੂੰ ਦੁਬਾਰਾ ਸ਼ਾਮਿਲ ਕੀਤਾ ਜਾਏ, ਤਾਂ ਉਹਨਾਂ ਨੂੰ ਦੁਬਾਰਾ ਸ਼ਾਮਿਲ ਕਰ ਲਿੱਤਾ ਗਿਆ। ਰਾਹੁਲ ਗਾਂਧੀ ਦਾ ਐਲੀਗੇਸ਼ਨ ਪਹਿਲਾ ਨਹੀਂ ਹੈ, ਨਵਾਂ ਨਹੀਂ ਹੈ। ਉਸ ਤੋਂ ਪਹਿਲੇ ਉਹਨਾਂ ਨੇ ਐਲੀਗੇਸ਼ਨ ਲਾਇਆ ਸੀ ਕਿ ਮਹਾਰਾਸ਼ਟਰ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਦੌਰਾਨ ਜਿਹੜੀਆਂ ਚੋਣਾਂ ਹੋਈਆਂ ਸੀ, ਉਹਦੇ ਵਿੱਚ ਛਿਹੱਤਰ ਲੱਖ ਫਰਜ਼ੀ ਵੋਟਰਾਂ ਨੇ ਵੋਟਾਂ ਪਾਈਆਂ ਸਨ। ਰਾਹੁਲ ਗਾਂਧੀ ਇਸ ਤੋਂ ਬਾਅਦ ਮੁੜ ਗਏ ਕਰਨਾਟਕਾ। ਕਰਨਾਟਕਾ ਦੇ ਵਿੱਚ ਮਹਾਦੇਵਪੁਰਾ ਇੱਕ ਲੋਕ ਸਭਾ ਕੰਸਟੀਚੁਐਂਸੀ ਹੈ, ਜਿਹਦੇ ਵਿੱਚ ਰਾਹੁਲ ਗਾਂਧੀ ਦਾ ਐਲੀਗੇਸ਼ਨ ਸੀ ਕਿ ਇੱਕ ਲੱਖ ਵੋਟਰਾਂ ਨੇ, ਫਰਜ਼ੀ ਵੋਟਰਾਂ ਨੇ ਵੋਟਾਂ ਪਾਈਆਂ ਤੇ ਇੱਕ ਘਰ ਦੇ ਵਿੱਚ ਹੀ ਅੱਸੀ ਵੋਟਰਾਂ ਦਾ ਐਡਰੈਸ ਵੀ ਸੀ। ਖੈਰ, ਰਾਹੁਲ ਗਾਂਧੀ ਇੱਥੇ ਵੀ ਨਹੀਂ ਰੁਕੇ। ਰਾਹੁਲ ਗਾਂਧੀ ਨੇ ਬਿਹਾਰ ਦੇ ਵਿੱਚ ਵੀ ਐਲੀਗੇਸ਼ਨ ਲਾਇਆ ਕਿ ਭਾਰਤੀ ਜਨਤਾ ਪਾਰਟੀ ਚੋਣ ਦੀ ਜਾਂ ਫਿਰ ਵੋਟਰ ਲਿਸਟ ਨੂੰ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਹੁਣ ਭਾਰਤੀ ਜਨਤਾ ਪਾਰਟੀ ਵੀ ਬਚਾਓ ਦੀ ਮੁਦਰਾ ਦੇ ਵਿੱਚ ਆ ਗਈ ਹੈ, ਡਿਫੈਂਸਿਵ ਹੋ ਗਈ ਹੈ। ਭਾਰਤੀ ਜਨਤਾ ਪਾਰਟੀ ਨੇ ਉਲਟਾ ਕਾਂਗਰਸ ਤੇ ਐਲੀਗੇਸ਼ਨ ਲਾਇਆ ਕਿ ਕਾਂਗਰਸ ਦਾ ਜਿਹੜਾ ਕਾਰਜਕਾਲ ਸੀ, ਇੰਦਰਾ ਗਾਂਧੀ, ਲੇਟ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਦੇ ਕਾਰਜਕਾਲ ਕੇ ਦੌਰਾਨ ਵੀ ਜਿਹੜੇ ਬੂਥ ਕੈਪਚਰਿੰਗ ਦੇ ਐਲੀਗੇਸ਼ਨ ਸਨ, ਉਹ ਸਾਹਮਣੇ ਆਏ ਸੀ। ਜਿਹੜੇ ਦਲਿਤ ਭਾਈਚਾਰਾ ਸੀ, ਉਹਨਾਂ ਨੂੰ ਵੋਟਾਂ ਨਹੀਂ ਪਾਣ ਦਿੱਤੇ ਗਏ ਤੇ ਕਥਿਤ ਤੌਰ 'ਤੇ ਐਲੈਜਡਲੀ ਬੂਥ ਕੈਪਚਰਿੰਗ ਇੰਦਰਾ ਗਾਂਧੀ ਦੇ ਚੋਣ ਦੇ ਕਾਰਜਕਾਲ ਕੇ ਦੌਰਾਨ ਹੁੰਦੀ ਸੀ, ਕਾਮਨ ਪਲੇਸ ਸੀ। ਭਾਰਤੀ ਜਨਤਾ ਪਾਰਟੀ ਹੁਣ ਡਿਫੈਂਸਿਵ ਹੈ ਤੇ ਭਾਰਤੀ ਜਨਤਾ ਪਾਰਟੀ ਨੇ ਕਾਂਗਰਸ, ਰਾਹੁਲ ਗਾਂਧੀ ਤੇ ਐਲੀਗੇਸ਼ਨ ਲਾਇਆ ਕਿ ਰਾਹੁਲ ਗਾਂਧੀ ਹੁਣ ਵੋਟ ਚੋਰੀ ਜਾਂ ਫਿਰ ਫਰਜ਼ੀ ਵੋਟਰ ਲਿਸਟ ਦਾ ਨਾਂ ਲੈ ਕੇ ਜਨਤਾ ਨੂੰ ਗੁੰਮਰਾਹ ਕਰ ਰਹੇ ਨੇ, ਦੇਸ਼ ਨੂੰ ਗੁੰਮਰਾਹ ਕਰ ਰਹੇ ਨੇ।
ਹੁਣ ਇੱਕ ਹੋਰ ਡਿਵੈਲਪਮੈਂਟ ਹੋਈ, ਉਹ ਇਹ ਕਿ ਇਲੈਕਸ਼ਨ ਕਮਿਸ਼ਨ ਦੀ ਪ੍ਰੈਸ ਕਾਨਫਰੰਸ ਦੇ ਬਾਅਦ ਇੱਕ ਹੋਰ ਵਿਵਾਦ ਖੜਿਆ ਹੋਇਆ, ਲੇਕਿਨ C S D S ਨਾਂ ਦਾ ਜਿਹੜਾ ਆਰਗੇਨਾਈਜੇਸ਼ਨ, ਉਹਦੇ ਸੰਜੇ ਕੁਮਾਰ ਨੇ ਸੋਸ਼ਲ ਮੀਡੀਆ ਤੇ ਆ ਕੇ ਮਾਫੀ ਮੰਗੀ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਜਿਹੜੇ ਅੰਕੜੇ ਪੇਸ਼ ਕੀਤੇ ਸਨ, ਉਹਨਾਂ ਅੰਕੜਿਆਂ ਦੇ ਵਿੱਚ ਗਲਤੀਆਂ ਸਨ ਤੇ ਉਹਨਾਂ ਨੇ ਇਸ ਦੇ ਲਈ ਮਾਫੀ ਮੰਗੀ। ਉਹਨਾਂ ਨੇ ਕਿਹਾ ਕਿ ਜਿਹੜਾ ਡਾਟਾ ਮੈਨੀਪੂਲੇਸ਼ਨ ਹੋਇਆ ਸੀ, ਉਹ ਸਹੀ ਨਹੀਂ ਹੋਇਆ ਤੇ ਉਹਨਾਂ ਦੇ ਜਿਹੜੇ ਅੰਕੜੇ ਸੀ, ਜਿਨ੍ਹਾਂ ਦਾ ਇਸਤੇਮਾਲ ਰਾਹੁਲ ਗਾਂਧੀ ਨੇ ਕੀਤਾ ਸੀ, ਉਹ ਗਲਤ ਸਨ। ਤੇ ਸੰਜੇ ਕੁਮਾਰ ਹੁਣ ਸੁਰਖੀਆਂ ਦੇ ਵਿੱਚ ਆ ਗਏ। ਹੁਣ ਦਿੱਲੀ ਦੇ ਇੱਕ ਸਮਾਜਿਕ ਕਾਰਜਕਰਤਾ ਤੇ ਐਡਵੋਕੇਟ ਨੇ ਸਾਹਮਣੇ ਆ ਕੇ ਦਿੱਲੀ ਪੁਲਿਸ ਨੂੰ ਇੱਕ ਕੰਪਲੇਂਟ ਦਿੱਤੀ ਹੈ ਕਿ ਰਾਹੁਲ ਗਾਂਧੀ ਜਾਂ ਫਿਰ C S D S ਦੇ ਕਰਤਾ ਧਰਤਾ ਸੰਜੇ ਕੁਮਾਰ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਫਰਜ਼ੀ ਅੰਕੜੇ ਪੇਸ਼ ਕਰ ਰਹੇ ਨੇ ਤੇ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ। ਇੱਕ ਨਵਾਂ ਮੋੜ ਇਹਦੇ ਵਿੱਚ ਆ ਗਿਆ। ਤੇ ਹੁਣ ਸੁਪਰੀਮ ਕੋਰਟ ਨੇ ਪਹਿਲਾਂ ਹੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਡਾਇਰੈਕਸ਼ਨ ਦੇ ਦਿੱਤੀ ਹੈ ਕਿ ਤੁਸੀਂ ਵੋਟਰ ਲਿਸਟ ਦੇ ਵਿੱਚ ਜਿਨ੍ਹਾਂ ਲੋਕਾਂ ਦੇ ਨਾਂ ਕੱਢੇ ਸੀ, ਉਹਨਾਂ ਦੇ ਨਾਂ ਇੱਕ ਵਾਰ ਫਿਰ ਜੋੜੋ, ਤੇ ਜੋੜ ਵੀ ਗਏ ਨੇ। ਸਵਾਲ ਇਹ ਹੈ ਕਿ ਹੁਣ ਇਹ ਜਿਹੜਾ ਨੈਰੇਟਿਵ ਰਾਹੁਲ ਗਾਂਧੀ ਨੇ ਖੜਾ ਕੀਤਾ, ਬੁਣਿਆ, ਬਣਾਇਆ, ਉਸ ਦਾ ਠੀਕ ਹੈ ਕਾਫੀ ਲੋਕਾਂ ਤੇ ਅਸਰ ਪਿਆ। ਇਹ ਭੀੜ ਤੁਸੀਂ ਦੇਖੀ ਹੋਣੀ ਰਾਹੁਲ ਗਾਂਧੀ ਦੀ ਵੋਟ ਅਧਿਕਾਰ ਯਾਤਰਾ ਦੇ ਦੌਰਾਨ। ਲੇਕਿਨ ਸਵਾਲ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਰਾਹੁਲ ਗਾਂਧੀ ਤੇ ਪੁੱਛਿਆ ਜਾ ਰਿਹਾ, ਉਹ ਇਹ ਕਿ ਜਿਨ੍ਹਾਂ ਸੂਬਿਆਂ ਦੇ ਵਿੱਚ ਕਾਂਗਰਸ ਦੀ ਸਰਕਾਰ ਹੈ, ਕਿ ਉੱਥੇ ਵੀ ਫਰਜ਼ੀ ਵੋਟਾਂ ਬਣਾਈਆਂ ਗਈਆਂ ਸਨ? ਕਿ ਉੱਥੇ ਵੀ ਇਲੈਕਟ੍ਰੋਨਿਕ VOTING ਮਸ਼ੀਨਾਂ ਦੇ ਵਿੱਚ ਗੜਬੜੀ ਕੀਤੀ ਗਈ? ਤੁਸੀਂ ਉਹ ਸਵਾਲ ਕਿ ਉੱਥੇ ਕਿਉਂ ਨਹੀਂ ਚੁੱਕਦੇ? ਤੁਸੀਂ ਉਹਨਾਂ ਸੂਬਿਆਂ ਦੇ ਵਿੱਚ ਹੀ ਇਹ ਸਵਾਲ ਕਿਉਂ ਚੁੱਕਦੇ ਹੋ ਜਿੱਥੇ ਭਾਰਤੀ ਜਨਤਾ ਪਾਰਟੀ ਜਾਂ ਫਿਰ ਦੂਜੀਆਂ ਪਾਰਟੀਆਂ ਦੀ ਸਰਕਾਰ? ਰਾਹੁਲ ਗਾਂਧੀ ਕਟਹਿਰੇ ਦੇ ਵਿੱਚ ਨੇ। ਹੁਣ ਰਾਹੁਲ ਗਾਂਧੀ ਦੇ ਜਿਹੜੇ ਐਲੀਗੇਸ਼ਨ ਸੀ, ਇੱਕ ਇੱਕ ਕਰਕੇ ਉਹ ਸਾਹਮਣੇ ਵੀ ਆ ਰਹੇ ਨੇ ਤੇ ਉਹਨਾਂ ਦਾ ਤੋੜ ਵੀ ਭਾਰਤੀ ਜਨਤਾ ਪਾਰਟੀ ਪੇਸ਼ ਕਰ ਰਹੀ ਹੈ। ਸੁਬੋਧ ਕੁਮਾਰ ਹੋਵੇ ਜਾਂ ਫਿਰ ਰੰਜੂ ਦੇਵੀ, ਜਿਨ੍ਹਾਂ ਨੇ ਰਾਹੁਲ ਗਾਂਧੀ ਦੀ ਵੋਟਰ ਅਧਿਕਾਰ ਵੋਟ ਅਧਿਕਾਰ ਯਾਤਰਾ ਦੇ ਦੌਰਾਨ ਸਾਹਮਣੇ ਆ ਕੇ ਇਹ ਐਲੀਗੇਸ਼ਨ ਲਾਏ ਸੀ ਕਿ ਉਹਨਾਂ ਦੇ ਨਾਂ ਕੱਟ ਦਿੱਤੇ ਨੇ, ਲੇਕਿਨ ਉਹਨਾਂ ਦੇ ਨਾਂ ਵੋਟਰ ਲਿਸਟ ਤੇ ਪਾਏ ਗਏ ਨੇ। ਯਾਨੀ ਕਿ ਇਹ ਜਿਹੜੇ ਦੋ ਲੋਕੀ ਰਾਹੁਲ ਗਾਂਧੀ ਨੇ ਪੇਸ਼ ਕੀਤੇ ਸਨ, ਉਹ ਦਰਅਸਲ ਉਹਨਾਂ ਦੇ ਨਾਂ ਕੱਟੇ ਨਹੀਂ ਗਏ, ਵੋਟਰ ਲਿਸਟ ਤੇ ਹੈਗੇ। ਤਾਂ ਕਿਤੇ ਨਾ ਕਿਤੇ ਰਾਹੁਲ ਗਾਂਧੀ ਨੂੰ ਸੈਟਬੈਕ। ਸੰਜੇ ਕੁਮਾਰ ਜਿਹੜੇ C S D S ਦੇ ਕਾਰਜਕਰਤਾ ਨੇ, ਉਹਨਾਂ ਦੀ ਮਾਫੀ ਦੇ ਬਾਅਦ ਵੀ ਰਾਹੁਲ ਗਾਂਧੀ ਕਟਹਿਰੇ ਦੇ ਵਿੱਚ ਖੜੇ ਹੋਏ ਨੇ, ਕਿਉਂਕਿ ਰਾਹੁਲ ਗਾਂਧੀ ਨੇ ਉਹਨਾਂ ਦੇ ਅੰਕੜੇ ਪੇਸ਼ ਕਰਕੇ ਭਾਰਤੀ ਜਨਤਾ ਪਾਰਟੀ ਤੇ ਵੋਟ ਚੋਰੀ ਦਾ ਐਲੀਗੇਸ਼ਨ ਲਾਇਆ ਸੀ। ਖੈਰ, ਕਾਂਗਰਸ ਹੋਵੇ ਜਾਂ ਭਾਰਤੀ ਜਨਤਾ ਪਾਰਟੀ ਹੋਵੇ, ਦੋਨੋਂ ਇੱਕ ਦੂਜੇ ਦੇ ਉੱਪਰ ਆਰੋਪ ਪ੍ਰਤਿਆਰੋਪ, ਯਾਨੀ ਐਲੀਗੇਸ਼ਨ ਔਰ ਕਾਊਂਟਰ ਐਲੀਗੇਸ਼ਨ ਲਾ ਰਹੇ ਨੇ। ਕਾਂਗਰਸ ਕਹਿ ਰਹੀ ਹੈ ਤੁਸੀਂ ਵੋਟ ਚੋਰੀ ਕਰਦੇ ਹੋ, ਭਾਰਤੀ ਜਨਤਾ ਪਾਰਟੀ ਕਹਿ ਰਹੀ ਹੈ ਵੋਟ ਚੋਰੀ ਕਰਨਾ ਤੁਹਾਡਾ ਤੁਹਾਡਾ ਪਿਛਲੀ ਸਰਕਾਰ ਦਾ ਵੀ ਇਹ ਕੰਮ ਸੀ। ਰਾਹੁਲ ਗਾਂਧੀ ਦਾ ਐਲੀਗੇਸ਼ਨ ਦਾ ਨੈਰੇਟਿਵ ਚੱਲ ਰਿਹਾ, ਲੇਕਿਨ ਭਾਰਤੀ ਜਨਤਾ ਪਾਰਟੀ ਹੁਣ ਸਾਹਮਣੇ ਆ ਕੇ ਉਲਟੇ ਐਲੀਗੇਸ਼ਨ ਰਾਹੁਲ ਗਾਂਧੀ ਤੇ ਲਾ ਰਹੀ ਹੈ ਕਿ ਤੁਸੀਂ ਆਪ ਜਨਤਾ ਨੂੰ ਗੁੰਮਰਾਹ ਕਰ ਰਹੇ ਹੋ, ਕਿਉਂਕਿ ਵੋਟਰ ਲਿਸਟ, ਵੋਟਰ ਡੇਟਾ ਦੇ ਵਿੱਚ ਜੇ ਗੜਬੜੀ ਹੈ ਤਾਂ ਉਸ ਨੂੰ ਹੁਣ ਸੁਪਰੀਮ ਕੋਰਟ ਦੇ ਮੁਤਾਬਿਕ ਵੀ ਠੀਕ ਕਰ ਦਿੱਤਾ ਗਿਆ ਤੇ ਰਿਵੀਜ਼ਨ ਚੱਲ ਰਿਹਾ। ਰਿਵੀਜ਼ਨ ਜਿਨ੍ਹਾਂ ਲੋਕਾਂ ਦੇ ਨਾਂ ਕੱਟੇ ਗਏ ਸੀ, ਸ਼ਾਮਿਲ ਹੋ ਗਏ ਨੇ ਤੇ ਹੁਣ ਜਿਨ੍ਹਾਂ ਲੋਕਾਂ ਦੇ ਨਾਮ ਵੀ ਹੈਗੇ, ਉਹਨਾਂ ਨੇ ਨਾਮ ਵੀ ਵੋਟਰ ਲਿਸਟ ਤੇ ਸ਼ਾਮਿਲ ਕੀਤੇ ਜਾਣਗੇ। ਲੇਕਿਨ ਸਵਾਲ ਇਹ ਹੈ ਕਿ ਭਾਵੇਂ ਕਾਂਗਰਸ ਹੋਵੇ ਜਾਂ ਭਾਰਤੀ ਜਨਤਾ ਪਾਰਟੀ ਹੋਵੇ, ਦੋਨੋਂ ਜਨਤਾ ਦਾ ਧਿਆਨ ਜਿਹੜੇ ਅਸਲੀ ਮੁੱਦੇ ਨੇ ਉਹਨਾਂ ਤੇ ਭਟਕਾਉਣ ਦੇ ਵਿੱਚ ਲੱਗੀ ਹੋਈ ਹੈ, ਕਿਉਂਕਿ ਬਿਹਾਰ ਜਿਹੜਾ ਸੂਬਾ ਹੈ ਬਹੁਤ ਪਿਛੜਿਆ ਹੋਇਆ ਸੂਬਾ, ਉਹਦੇ ਭ੍ਰਸ਼ਟਾਚਾਰ ਚਰਮ ਤੇ ਹੈ। ਭ੍ਰਸ਼ਟਾਚਾਰ ਹੋਵੇ ਜਾਂ ਫਿਰ ਡਿਵੈਲਪਮੈਂਟ ਨੂੰ ਸਾਈਡ ਕੀਤਾ ਗਿਆ ਹੈ। ਆਮ ਜਿਹੜੇ ਲੋਕੀ ਨੇ ਬਿਹਾਰ ਛੱਡ ਕੇ ਦੂਜੇ ਸੂਬਿਆਂ ਤੇ ਜਾ ਕੇ ਨੌਕਰੀਆਂ ਕਰਦੇ ਨੇ, ਤੇ ਜੇ ਤੁਸੀਂ ਇੰਨੇ ਬੜੇ ਹਿਮਾਇਤੀ ਇਹਨਾਂ ਲੋਕਾਂ ਦੇ ਹੋ ਤੇ ਫਿਰ ਡਾਈਵਰਟ ਨਾ ਕਰੋ, ਜਿਹੜੇ ਅਸਲੀ ਮੁੱਦੇ ਉਹਨਾਂ ਤੇ ਆਓ, ਇਲੈਕਸ਼ਨ ਲੜੋ। ਜਿਹੜੇ ਚੋਣ ਪਰਿਣਾਮ ਹੋਣਗੇ, ਇਲੈਕਸ਼ਨ ਦੇ ਜਿਹੜੇ ਰਿਜ਼ਲਟ ਆਉਣਗੇ, ਆਪ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੇਣਗੇ ਕਿ ਭਾਰਤੀ ਜਨਤਾ ਪਾਰਟੀ ਨੂੰ ਲੋਕਾਂ ਨੇ ਪਸੰਦ ਕੀਤਾ ਜਾਂ ਫਿਰ ਕਾਂਗਰਸ ਨੂੰ, ਇਹ ਇਲੈਕਸ਼ਨ ਰਿਜ਼ਲਟ ਦੱਸਣਗੇ। ਫਿਲਹਾਲ ਅੱਜ ਦਾ ਜਿਹੜਾ ਐਪੀਸੋਡ ਸੀ, ਅਸੀਂ ਤੁਹਾਨੂੰ ਇਹ ਗੱਲ ਦੱਸਣੇ ਦੇ ਲਈ ਸਾਹਮਣੇ ਲਿਆਇਆ ਕਿ ਦੇਖੋ, ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਹੁਣ ਵੋਟ ਚੋਰੀ ਨੂੰ ਲੈ ਕੇ ਐਲੀਗੇਸ਼ਨ, ਕਾਊਂਟਰ ਐਲੀਗੇਸ਼ਨ, ਆਰੋਪ ਪ੍ਰਤਿਆਰੋਪ ਦਾ ਦੌਰ ਚੱਲ ਰਿਹਾ ਹੈ, ਲੇਕਿਨ ਜਿਹੜੇ ਚੋਣ ਦੇ ਅਸਲੀ ਮੁੱਦੇ ਹੈ ਉਹਨਾਂ ਨੂੰ ਗੌਣ ਕੀਤਾ ਜਾ ਰਿਹਾ, ਉਹਨਾਂ ਨੂੰ ਇਗਨੋਰ ਕੀਤਾ ਜਾ ਰਿਹਾ। ਉਮੀਦ ਹੈ ਤੁਹਾਨੂੰ ਅੱਜ ਦਾ ਬੁਲੇਟਿਨ ਪਸੰਦ ਆਇਆ ਹੋਵੇਗਾ। ਜੇ ਤੁਹਾਨੂੰ ਪਸੰਦ ਆਇਆ, ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਖਬਰਾਂ ਲਗਾਤਾਰ ਮਿਲਦੀਆਂ ਰਹੇ। ਜੇ ਫਿਰ ਜੇ ਤੁਹਾਡਾ ਕੋਈ ਸੁਝਾਅ ਹੈ ਤਾਂ ਸਾਨੂੰ ਕਮੈਂਟ ਬਾਕਸ ਤੇ ਜ਼ਰੂਰ ਲਿਖਿਓ ਤੇ ਅਸੀਂ ਛੇਤੀ ਹਾਜ਼ਰ ਹੋਵਾਂਗੇ ਨਵਾਂ ਐਪੀਸੋਡ ਲੈ ਕੇ। ਤੁਸੀਂ ਆਪਣਾ ਬਹੁਤ ਬਹੁਤ ਧਿਆਨ ਰੱਖਿਓ।